ਬਹੁਤ ਬਹੁਤ ਧੰਨਵਾਦ ਹੈ, ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਾਧ ਸੰਗਤ ਜੀ, ਜੋ ਆਪਾਂ ਇਤਿਹਾਸ ਪਹਿਲਾਂ ਪੇਸ਼ ਕਰ ਰਹੇ ਸੀ, ਉਹਦੇ ਚੋਂ ਇੱਕ ਕਵਿਤਾ ਬਾਕੀ ਸੀ। 2-4 ਮਿੰਟ ਵਿੱਚ ਉਹ ਕਵਿਤਾ ਆਪ ਜੀ ਸਰਵਣ ਕਰੀਏ, ਉਪਰੰਤ ਸਵਾਮੀ ਜੀ ਪਾਸੋਂ ਕਲਿਆਣਕਾਰੀ ਪ੍ਰਵਚਨ ਆਪਾਂ ਸਰਵਣ ਕਰਾਂਗੇ। ਆਓ ਇੱਕ ਵਾਰ ਰਸਨਾ ਪਵਿੱਤਰ ਕਰੀਏ। ਸਾਰੀ ਗੁਰਸੰਗਤ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ ਸੀਸ ਝੁਕਾ ਕੇ ਅਦਬ ਤੇ ਸਤਿਕਾਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦਾ ਪਾਵਨ ਬਚਨ ਹੈ, ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ, ਸਭਨਾ ਕੰਮ ਆਪੋ ਆਪ ਹੈ ਆਪੇ ਸਾਰ ਕਰੇ। ਸੋ ਸਤਿਗੁਰੂ ਪਾਤਸ਼ਾਹ ਨੇ ਇਹ ਮਹਾਨ ਬਖਸ਼ਿਸ਼ ਕੀਤੀ ਹੈ, ਜੋ ਕਵਿਤਾ ਆਪਾਂ ਹੁਣ ਪੇਸ਼ ਕਰਨੀ ਹੈ। ਪਹਿਲਾਂ ਆਪਾਂ ਕਵਿਤਾ ਸਰਵਣ ਕੀਤੀ, ਆਜਾ ਸਿਰਜਣਹਾਰ ਧਾਰ ਅਵਤਾਰ ਕੀਤੇ ਧਰਤੀ ਮਾਤਾ ਦੀ ਪੁਕਾਰ। ਹੁਣ ਜੋ ਆਪਾਂ ਕਵਿਤਾ ਪੇਸ਼ ਕਰਨੀ ਹੈ, ਬਚਨ ਆਪਾਂ ਪੜ੍ਹਦੇ ਆ, ਗੁਰੂ ਨਾਨਕ ਸਰਬ ਕਲਾ ਸਮਰੱਥ ਸ਼ਕਤੀ ਦੁੱਖ ਭਾਰਤ ਭੂਮੀ ਕੇ ਹਰਨ ਆਏ, ਕਾਲੂ ਰਿਸ਼ੀ ਨੇ ਕਰੀ ਉਪਾਸਨਾ ਸੀ ਪੂਰੇ ਕੌਲ ਇਕਰਾਰ ਸੀ ਕਰਨ ਆਏ, ਬਣ ਗਏ ਸਹਾਰੇ ਦੁਖੀਆਂ ਦੇ ਸ਼ਬਦ ਜਿਨ੍ਹਾਂ ਵਿਚਾਰੇ ਹੀ ਵਰਨ ਆਏ, ਸਭ ਹੋਣਗੇ ਮੁਕਤ ਦਰਬਾਰ ਸਿੰਘਾ ਜਿਹੜੇ ਗੁਰੂ ਨਾਨਕ ਦੀ ਸ਼ਰਨ ਆਏ। ਸਾਧ ਸੰਗਤ ਜੀ, ਗੁਰੂ ਦੀ ਸ਼ਰਨ ਵਿੱਚ ਆਉਣਾ ਤੇ ਜਿਨ੍ਹਾਂ ਦੇ ਨਾਲ ਮਿਲ ਕੇ ਅਸੀਂ ਗੁਰੂ ਦੀ ਸ਼ਰਨ ਦਾ ਲਾਹਾ ਖੱਟਦੇ ਆ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਐਸੇ ਗੁਰੂ ਦੇ ਪਿਆਰੇ ਸੇਵਕ ਜਿਹੜੇ ਨਾਮ ਜਪ ਕੇ ਉਹਦਾ ਹੀ ਰੂਪ ਹੋ ਚੁੱਕੇ ਸਵਾਮੀ ਦਰਬਾਰਾ ਸਿੰਘ ਜੀ ਮਹਾਰਾਜ, ਜੋ ਉਸ ਸਮੇਂ ਤੋਂ ਇਹ ਨਗਰ ਕੀਰਤਨ ਪੁਰਾਤਨ ਗੁਰਮਰਿਆਦਾ ਜੋ ਗੁਰੂ ਸਾਹਿਬ ਦੀ ਬਖਸ਼ਿਸ਼ ਕੀਤੀ ਹੋਈ ਹੈ, ਉਸ ਮੁਤਾਬਕ ਅੱਜ ਵੀ ਇਹ ਬਖਸ਼ਿਸ਼ ਦਾ ਆਨੰਦ ਸਵਾਮੀ ਜਗਜੀਤ ਸਿੰਘ ਜੀ ਜਿਨ੍ਹਾਂ ਨਾਲ ਮਿਲ ਕੇ ਆਪਾਂ ਆਨੰਦ ਮਾਣ ਰਹੇ ਹਾਂ। ਸੋ ਇਹ ਕਵਿਤਾ ਦੀ ਟੇਕ ਜੋ ਹੈ, ਨਾਨਕ ਨਾਨਕ ਨਾਦ ਨਬੀ ਦਾ ਹਰ ਹਿਰਦੇ ਵਿੱਚ ਵੱਜਦਾ। ਧਰਤੀ ਮਾਤਾ ਦੀ ਪੁਕਾਰ, ਰਿਸ਼ੀ ਕਲਿਆਣ ਦਾਸ ਮਹਿਤਾ ਤੇ ਮਾਤਾ ਤ੍ਰਿਪਤਾ ਜੀ ਦੀ ਬੰਦਗੀ। ਧੰਨ ਮਾਤਾ ਤ੍ਰਿਪਤਾ ਜੀ ਨੇ ਸਾਰੇ ਸੰਸਾਰ ਨੂੰ ਤ੍ਰਿਪਤ ਕੀਤਾ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਅਵਤਾਰ ਤੋਂ ਪਹਿਲਾਂ ਬੇਬੇ ਨਾਨਕੀ ਜੀ ਨੂੰ ਇੱਕ ਅਲਹਾਮ ਹੋਏ। ਬੇਬੇ ਨਾਨਕੀ ਦਰਵਾਜ਼ੇ ਵਿੱਚ ਖੜੀ ਆ, ਛੋਟੀ ਉਮਰ, ਅਲਹਾਮ ਹੋ ਰਹੇ ਨੇ। ਉਹ ਜੋ ਅਲਹਾਮ ਹੋ ਰਹੇ ਨੇ, ਇਹ ਉਸ ਸਮੇਂ ਦੀ ਕਵਿਤਾ ਹੈ ਕਿ ਬੇਬੇ ਨਾਨਕੀ ਜੀ ਨੂੰ ਉਹ ਅਲਹਾਮ ਵਿੱਚ ਕੀ ਨਜ਼ਰ ਆਉਂਦਾ, ਜਿਸ ਤਰ੍ਹਾਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਆ ਰਹੇ ਨੇ ਤੇ ਉਹਨਾਂ ਦੇ ਪਿੱਛੇ ਕਿੰਨੀਆਂ ਹੀ ਸੰਗਤਾਂ ਕਣ ਕਣ ਉਹਨਾਂ ਦੇ ਚਰਨਾਂ ਨਾਲ ਜੁੜਿਆ ਹੋਇਆ ਤੁਰਿਆ ਆ ਰਿਹਾ। ਤੇ ਇਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਜੋ ਪਾਵਨ ਸਰੂਪ ਹੈ, ਉਹਦਾ ਆਨੰਦ ਕੈਸਾ। ਆਓ ਬੜੇ ਪਿਆਰ ਦੇ ਨਾਲ ਇਹ ਕਵਿਤਾ ਆਪ ਸਰਵਣ ਕਰੀਏ। ਨਾਨਕ ਨਾਨਕ ਨਾਦ ਨਬੀ ਦਾ ਹਰ ਦਮ ਹਿਰਦੇ ਵੱਜਦਾ। ਬੇਬੇ ਨਾਨਕੀ ਜੀ ਸਤਿਗੁਰਾਂ ਦੇ ਅਵਤਾਰ ਤੋਂ ਪਹਿਲਾਂ ਜੋ ਉਹਨਾਂ ਨੂੰ ਇਹ ਦ੍ਰਿਸ਼ ਨਜ਼ਰ ਆਇਆ, ਬੜੇ ਪਿਆਰ ਦੇ ਨਾਲ ਆਪ ਸੰਗਤਾਂ ਸਰਵਣ ਕਰੀ।
ਬੂਹੇ ਖੜੀ ਨਾਨਕੀ ਤੱਕੇ ਦੂਰ ਕਿਤੇ ਕਣ ਸੋਆ, ਆਜ ਯੁਗਾਂ ਦੇ ਪਾਰ ਸੀਨਿਓ ਆਉਣ ਨੂਰ ਦੀਆਂ ਲੋਆਂ। ਆਜ ਯੁਗਾਂ ਦੇ ਪਾਰ ਸੀਨਿਓ ਆਉਣ ਨੂਰ ਦੀਆਂ ਲੋਆਂ।
ਨੂਰ ਵੇਈ ਦੇ ਅੰਦਰ ਕਿਧਰੇ ਨੂਰ ਰੱਬ ਦਾ ਲੱਗਦਾ। NanakNanakNaadNavida ਹਰ ਹਿਰਦੇ ਵਿੱਚ ਵੱਜਦਾ। NanakNanakNaadNavida ਹਰ ਹਿਰਦੇ ਵਿੱਚ ਵੱਜਦਾ।
ਓ ਨੂਰ ਰੱਬ ਦਾ ਬਹੁਤ ਪਿਆਰਾ, ਪਲਕਾਂ ਝੁਕੀਆਂ ਝੁਕੀਆਂ, ਪਲਕਾਂ ਝੁਕੀਆਂ ਝੁਕੀਆਂ। ਕਲਾਕਾਰ ਦੀਆਂ ਕਲਾ ਕਿਰਤੀਆਂ ਰਹਿਣ ਕਦੇ ਨਾ ਲੁਕੀਆਂ। ਕਲਾਕਾਰ ਦੀਆਂ ਕਲਾ ਕਿਰਤੀਆਂ ਰਹਿਣ ਕਦੇ ਨਾ ਲੁਕੀਆਂ।
ਓ ਤੂੰ ਹੀ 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 ਸ਼ਬਦ ਅਲਾਹੀ ਗੱਜਦਾ। NanakNanakNaadNavida ਹਰ ਦਮ ਹਿਰਦੇ ਵੱਜਦਾ। NanakNanakNaadNavida ਹਰ ਦਮ ਹਿਰਦੇ ਵੱਜਦਾ।
ਓ ਉੱਠ ਉੱਠ ਪਕੜਾ ਬੋਲ ਵੀਰ ਦੇ, ਉੱਠ ਉੱਠ ਪਕੜਾ ਬੋਲ ਵੀਰ ਦੇ, ਕਣ ਕਣ ਵਿੱਚ ਆਕਾਸ਼ਾ। ਨੈਣ ਹਿਰਸ ਦੇ ਡੁੱਲ ਡੁੱਲ ਪੈਂਦੇ ਚਮ ਚਮ ਹਰ ਦਮ ਪਾਸਾ। ਨੈਣ ਹਿਰਸ ਦੇ ਡੁੱਲ ਡੁੱਲ ਪੈਂਦੇ ਚਮ ਚਮ ਹਰ ਦਮ ਪਾਸਾ।
ਤੁਰ ਦਰਗਾਹੋਂ ਬਾਣੀ ਅਣਹਦ ਵਹਿਣ ਨੂਰ ਦਾ ਵਗਦਾ। NanakNanakNaadNavida ਹਰ ਹਿਰਦੇ ਵਿੱਚ ਵੱਜਦਾ। NanakNanakNaadNavida ਹਰ ਹਿਰਦੇ ਵਿੱਚ ਵੱਜਦਾ।
ਓ ਕੇਸ ਕੁਦਰਤੀ ਕੁੰਡਲ ਕਾਲੇ ਲਟ ਲਟ ਹੁਸਨ ਜਮਾਲੀ, ਸੋਹਣੇ ਸੁੰਦਰ ਨਕਸ਼ ਨੂਰ ਦੇ ਰੋਮ ਰੋਮ ਵਿੱਚ ਲਾਲੀ। ਸੋਹਣੇ ਸੁੰਦਰ ਨਕਸ਼ ਨੂਰ ਦੇ ਰੋਮ ਰੋਮ ਵਿੱਚ ਲਾਲੀ।
ਓ ਵੇਖ ਵੇਖ ਕੇ ਨੂਰੀ ਚਿਹਰਾ, ਵੇਖ ਵੇਖ ਕੇ ਨੂਰੀ ਚਿਹਰਾ, ਮਨ ਮੇਰਾ ਨਾ ਰੱਜਦਾ। NanakNanakNaadNavida ਨਾਦ ਨਬੀ ਦਾ ਹਰ ਦਮ ਹਿਰਦੇ ਵੱਜਦਾ। ਨਾਨਕ ਨਾਨਕ ਨਾਦ ਨਬੀ ਦਾ ਹਰ ਹਿਰਦੇ ਵਿੱਚ ਵੱਜਦਾ।
ਓ ਨਿੱਕੀਆਂ ਭੈਣਾਂ ਬੋਝ ਬੋਝ ਕੇ ਰੱਬ ਹੀ ਆਵੇ ਤੁਰਿਆ, ਰੱਬ ਹੀ ਆਵੇ ਤੁਰਿਆ। ਕਹਿ ਕਸ਼ਾ ਤੋਂ ਕੋ ਕਾਫਲਾ ਕਣ ਕਣ ਚਰਨੀ ਜੁੜਿਆ, ਕਣ ਕਣ ਚਰਨੀ ਜੁੜਿਆ।
ਕਣਕਾ ਧੂੜੀ ਮਸਤਕ ਲਾ ਕੇ ਦੁੱਖ ਦਰਦ ਹੈ ਤਜਦਾ। ਨਾਨਕ ਨਾਨਕ ਨਾਦ ਨਬੀ ਦਾ ਹਰ ਹਿਰਦੇ ਵਿੱਚ ਵੱਜਦਾ। ਨਾਨਕ ਨਾਨਕ ਨਾਦ ਨਬੀ ਦਾ ਹਰ ਹਿਰਦੇ ਵਿੱਚ ਵੱਜਦਾ।
ਓ ਨਾਨਕ ਨਾਨਕ ਨੂਰ ਪਿਆਲਾ, ਨਾਨਕ ਨਾਨਕ ਨੂਰ ਪਿਆਲਾ, ਨਾ ਵੇਖਾਂ ਨਾ ਪੀਵਾਂ, ਨਾ ਵੇਖਾਂ ਨਾ ਪੀਵਾਂ। ਕਾਇਆ ਤਜ ਕੇ ਮੇਲ ਕਰਾਵੇ, ਕੋਲ ਉਸ ਦੇ ਜੀਵਾਂ, ਕੋਲ ਉਸ ਦੇ ਜੀਵਾਂ।
ਓ ਸਭ ਦੇ ਸਾਂਝੇ ਰਹਿਬਰ ਬਾਝੋਂ ਜੀ ਨਾ ਮੇਰਾ ਲੱਗਦਾ। ਨਾਨਕ ਨਾਨਕ ਨਾਦ ਨਬੀ ਦਾ ਹਰ ਦਮ ਹਿਰਦੇ ਵੱਜਦਾ। ਨਾਨਕ ਨਾਨਕ ਨਾਦ ਨਬੀ ਦਾ ਹਰ ਦਮ ਹਿਰਦੇ ਵੱਜਦਾ।
ਓ ਲੀਲਾ ਵੱਡੀ ਕੀ ਕਹਿ ਸਕਦਾ, ਕਿਉਂ ਗੁਰਜੰਟ ਨਿਮਾਣਾ, ਕਿਉਂ ਗੁਰਜੰਟ ਨਿਮਾਣਾ। ਤੂੰ ਸਾਹਿਬ ਤੋਂ ਸਾਈਂ ਮੇਰਾ, ਤੂੰ ਹੈ ਮੇਰਾ ਤਾਣਾ, ਤੂੰ ਹੈ ਮੇਰਾ ਤਾਣਾ।
ਓ ਕਰੀਏ ਸਾਰੇ ਨਾਨਕ ਨਾਨਕ ਚਰਨੀ ਪੈ ਪੈ ਸਜਦਾ। ਨਾਨਕ ਨਾਨਕ
ਨਾਦ ਨਬੀ ਦਾ ਹਰ ਹਿਰਦੇ ਵਿੱਚ ਵੱਜਦਾ। ਨਾਨਕ ਨਾਨਕ ਨਾਦ ਨਬੀ ਦਾ ਹਰ ਹਿਰਦੇ ਵਿੱਚ ਵੱਜਦਾ।
ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਰੂਪ ਦਾ ਧਿਆਨ ਧਰ ਕੇ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਕਵਿਤਾ ਭਾਈ ਗੁਰਜੰਟ ਸਿੰਘ ਜੀ ਬਰਨਾਲਾ ਉਹਨਾਂ ਨੇ ਲਿਖੀ ਹੈ। ਸੋ ਸਵਾਮੀ ਦਰਬਾਰਾ ਸਿੰਘ ਜੀ ਮਹਾਰਾਜ ਇਸ ਦਰਬਾਰ ਦੀ ਮਹਾਨ ਰਹਿਮਤ ਹੈ। ਅਨੇਕਾਂ ਲੇਖਕ ਕਵੀ ਇਸ ਦਰ ਤੇ ਆ ਕੇ ਝੁਕਦੇ ਨੇ ਤੇ ਇੱਥੋਂ ਬਖਸ਼ਿਸ਼ਾਂ ਪ੍ਰਾਪਤ ਕਰਦੇ ਨੇ। ਸੋ ਬਹੁਤ ਬਹੁਤ ਧੰਨਵਾਦ ਹੈ, ਸਵਾਮੀ ਜੀ ਨੇ ਅਸ਼ੀਰਵਾਦ ਬਖਸ਼ਿਸ਼ ਕੀਤਾ ਇਸ ਘੜੀ ਨੂੰ। ਕਰੋੜਾਂ ਵਾਰ ਨਮਸਕਾਰ ਹੈ ਸਾਰੀਆਂ ਸੰਗਤਾਂ, ਧੰਨਵਾਦ। ਸੋ ਹੁਣ ਆਪਾਂ ਸਵਾਮੀ ਜਗਜੀਤ ਸਿੰਘ ਜੀ, ਤਿਨਾਂ ਪਾਸੋਂ ਕਲਿਆਣਕਾਰੀ ਪ੍ਰਵਚਨ ਸਰਵਣ ਕਰਾਂਗੇ। ਔਰ ਇਹ ਜਿਹੜੇ ਸਮਾਗਮ ਨੇ, ਦਰਬਾਰ ਦਰਪਣ YouTube channel, ਦਰਬਾਰ ਸੰਪਰਦਾਇ ਲੋਪੋ ਸਾਹਿਬ Facebook page, Sant Jagjit Singh Lopo Facebook page ਔਰ ਸਾਜਨ ਜੀ ਲੋਪੋ ਵਾਲੇ ਇਹ ਵੀ ਇਸ ਸਮੇਂ ਨੂੰ ਕਵਰੇਜ ਕਰ ਰਹੇ ਨੇ। LopoWalaKavishriJatha Facebook ਤੇ ਇਸ ਸਮਾਗਮ ਲਾਈਵ ਕੀਤਾ ਜਾ ਰਿਹਾ। ਸੋ ਬਹੁਤ ਬਹੁਤ ਧੰਨਵਾਦ ਸਾਰੀਆਂ ਗੁਰਸੰਗਤਾਂ ਦਾ। ਆਓ ਬੜੇ ਪਿਆਰ ਦੇ ਨਾਲ ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਰਸਨਾ। ਇਸ ਵਕਤ ਆਪਾਂ ਸਾਰੀ ਗੁਰਸੰਗਤ ਕਲਿਆਣਕਾਰੀ ਪ੍ਰਵਚਨ ਸ਼੍ਰੀਮਾਨ ਸਵਾਮੀ ਮਿੱਤ ਸਿੰਘ ਜੀ ਮਹਾਰਾਜ, ਸਵਾਮੀ ਦਰਬਾਰਾ ਸਿੰਘ ਜੀ ਮਹਾਰਾਜ, ਸਵਾਮੀ ਜੋਰਾ ਸਿੰਘ ਜੀ ਮਹਾਰਾਜ, ਤਿਨਾਂ ਦੀ ਬਖਸ਼ਿਸ਼ ਦੇ ਨਾਲ ਸਵਾਮੀ ਜਗਜੀਤ ਸਿੰਘ ਜੀ ਤਿਨਾਂ ਪਾਸੋਂ ਸਰਵਣ ਕਰੀਏ। ਵਡਭਾਗੇ ਸਮੇਂ ਦਾ ਲਾਹਾ ਪ੍ਰਾਪਤ ਕਰੀਏ। ਹੋਈਆਂ ਭੁੱਲਾਂ ਦੀ ਖਿਮਾ, ਪਿਆਰ ਨਾਲ ਗੱਜ ਕੇ ਫਤਿਹ ਬੁਲਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਗੁਰੂ ਰੂਪ ਗੁਰੂ ਪਿਆਰੀ ਗੁਰਸੰਗਤ ਜੀ, ਗੁਰੂ ਨਾਨਕ ਨਿਰੰਕਾਰ ਅਕਾਲ ਪੁਰਖ ਪਰਮੇਸ਼ਰ, ਉਹਨਾਂ ਦੀ ਅਪਾਰ ਕਿਰਪਾ ਦਾ ਆਨੰਦ ਮਾਣ ਰਹੇ ਹਾਂ। ਦਰਬਾਰ ਸੰਪਰਦਾਇ ਲੋਪੋ ਸਾਹਿਬ ਦੇ ਬਾਨੀ ਸਵਾਮੀ ਮਿੱਤ ਸਿੰਘ ਜੀ ਮਹਾਰਾਜ, ਉਹਨਾਂ ਦੇ ਦਰਬਾਰ ਵਿੱਚੋਂ ਨਗਰ ਕੀਰਤਨ ਦੀ ਆਰੰਭਤਾ ਹੋਈ। ਸਵਾਮੀ ਸੰਤ ਦਰਬਾਰਾ ਸਿੰਘ ਜੀ ਮਹਾਰਾਜ, ਉਹਨਾਂ ਨੇ ਇਸ ਭਾਗ ਸਮੇਂ ਲੋਪੋ ਨਗਰ ਨੂੰ ਬਖਸ਼ਿਸ਼ ਕਰੇ। ਆਪ ਉਹਨਾਂ ਨੇ ਪਹਿਲਾਂ ਹੀ ਨਗਰ ਕੀਰਤਨ ਆਰੰਭਤਾ ਕਰੀ। ਫਿਰ ਸਵਾਮੀ ਸੰਤ ਜੋੜਾ ਸਿੰਘ ਜੀ ਮਹਾਰਾਜ, ਉਹਨਾਂ ਨੇ ਆਪਣੇ ਗੁਰੂ ਪਾਤਸ਼ਾਹ ਦੇ ਹੁਕਮ ਦੀ ਪਾਲਣਾ ਕਰਦਿਆਂ ਉਸੇ ਤਰ੍ਹਾਂ ਇਹ ਸੇਵਾਵਾਂ ਨਿਭਾਉਂਦੇ ਰਹੇ। ਅੱਜ ਆਪਾਂ ਸਾਰੀ ਗੁਰਸੰਗਤ ਸਵਾਮੀ ਜੋਰਾ ਸਿੰਘ ਜੀ ਮਹਾਰਾਜ ਦੇ ਹੁਕਮਾਂ ਨੂੰ ਪ੍ਰਵਾਨ ਕਰਦੇ ਹਾਂ। ਗੁਰੂ ਨਾਨਕ ਪਾਤਸ਼ਾਹ ਨਿਰੰਕਾਰ ਅਕਾਲ ਪੁਰਖ ਪਰਮੇਸ਼ਰ ਗੁਰੂ ਜੀ ਦੀ ਪਾਵਨ ਪਵਿੱਤਰ ਯਾਦ ਵਿੱਚ ਗੁਰੂ ਮਹਾਰਾਜ ਦੇ ਅਵਤਾਰ ਪੁਰਬ ਦੀਆਂ ਖੁਸ਼ੀਆਂ ਦਾ ਆਨੰਦ ਮਾਣ ਰਹੇ ਹਾਂ। ਸਾਰੀ ਗੁਰਸੰਗਤ ਨੂੰ ਬੜੇ ਸਤਿਕਾਰ ਪਿਆਰ ਸਹਿਤ ਗੁਰੂ ਫਤਿਹ। ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਆਪਣਾ ਮਸਤਕ ਰੱਖ ਕੇ ਫਿਰ ਸਾਰੀ ਗੁਰਸੰਗਤ ਨੂੰ ਦੋਨੋਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਗੁਰੂ ਮਹਾਰਾਜ ਦੇ ਹੁਕਮ ਨੇ ਜੋ ਅੱਜ ਦਾ ਬਹੁਤ ਸੁਭਾਗ ਸਮਾਂ ਹੈ, ਮਹਾਰਾਜ ਕਹਿੰਦੇ।